ਹਾਂਜੀ, ਹੁਣ ਤੱਕ ਦੀ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿੱਥੇ ਕਿ ਬਈ ਗਰੀਬਾਂ ਨਾਲ ਧੱਕੇ ਹੁੰਦੇ ਆ, ਜਿਹੜੇ ਕਿ ਵਿਚਾਰੇ ਜਿਹੜੇ ਆਪਾਂ ਕਹਿ ਦਈਏ ਵੀ ਰੋਡਾਂ ਦੇ ਉੱਤੇ ਝੁੰਬੀਆਂ ਪਾਈ ਬੈਠੇ ਆ ਤੇ ਕਈਆਂ ਨੂੰ 20-20 ਸਾਲ ਹੋ ਗਏ ਬੈਠਿਆਂ ਨੂੰ, ਜਿਹਨੂੰ ਆਪਾਂ ਕਹਿੰਦੇ ਆ ਵੀ ਪੰਚਾਇਤ ਜਗ੍ਹਾ ਦੇ ਵਿੱਚ, ਪੰਚਾਇਤੀ ਜਗ੍ਹਾ ਦੇ ਵਿੱਚ ਬੈਠੇ ਆ। ਤਾਂ ਹੁਣ ਇਹ ਮਲੇਰਕੋਟਲੇ ਦੀ ਖਬਰ ਆ, ਜਿੱਥੇ ਕਿ ਪੁਲਿਸ ਪਹੁੰਚਦੀ ਆ, ਉਹਨਾਂ ਨੂੰ ਕੋਈ ਟਾਈਮ ਨਹੀਂ ਦਿੱਤਾ ਜਾਂਦਾ, ਕੋਈ 10-20 ਦਿਨ ਦਾ, ਤੇ ਉੱਥੇ ਬਈ ਉਹਨਾਂ ਦੀਆਂ ਝੁੱਗੀਆਂ ਨੂੰ ਕਿਹਾ ਢਾਉਣ ਦਾ ਕਹਿ ਦਿੰਦਾ ਵੀ ਇੱਥੋਂ ਘੰਟੇ ਦੇ ਵਿੱਚ ਵਿੱਚ ਚੱਕ ਲਓ ਤੇ ਨਹੀਂ ਤਾਂ ਤੁਹਾਡੇ ਉੱਤੇ ਸਾਰਿਆਂ ਤੇ ਜਿੰਨੀਆਂ ਵੀ ਝੁੱਗੀਆਂ ਬੁਲਡੋਜ਼ਰ ਫੇਰਿਆ ਜਾਊ ਸਾਰੇ ਘਰਾਂ ਦੇ ਉੱਤੇ, ਜਿੰਨੇ ਵੀ ਕੋਈ ਜੋ ਕੱਚੇ ਘਰ ਹੀ ਕਹਿ ਲਓ ਆਪਾਂ ਜਿਵੇਂ ਝੁੱਗੀਆਂ ਦੇ ਵਿੱਚ ਬਈ ਉਹਨਾਂ ਦੇ ਹੋਰ ਕੁਝ ਨਹੀਂ, ਕੋਈ ਮਾੜਾ ਮੋਟਾ ਕੋਈ ਸਮਾਨ ਸੱਲਾ ਪਿਆ ਹੁੰਦਾ, ਆਪਦਾ ਜਿਵੇਂ ਵੀ ਜੀਵਨ ਕੱਟ ਰਹੇ ਆ। ਤੇ ਪਰ ਹੁਣ ਇਹ ਪੁਲਿਸ ਬੰਨੀਓ ਤੇ ਸਰਕਾਰ ਬੰਨੀਓ ਗਰੀਬਾਂ ਨਾਲ ਧੱਕਾ ਹੁੰਦਾ। ਤੇ ਇੱਕ ਪਾਸੇ ਵੀਡੀਓ ਦੋ ਸੁਣਾਵਾਂਗੇ, ਇੱਕ ਪਾਸੇ ਪਰਵਿੰਦਰ ਝੋਟਾ ਜਿਹੜਾ ਤੇ ਉਹ ਨਸ਼ੇ ਦੇ ਜਿਹੜੇ ਮੁੱਦਿਆਂ ਨੂੰ ਲੈ ਕੇ ਅਕਸਰ ਜੋ ਬੋਲਦੇ ਰਹਿੰਦੇ ਆ, ਪਰ ਲੇਕਿਨ ਅੱਜ ਜਿਹੜੀ ਹੁਣ ਤੱਕ ਦੀ ਵੀਡੀਓ ਮਾਨਸਾ ਦੀ ਵੀਡੀਓ ਸਾਹਮਣੇ ਆ ਗਈ, ਇੱਕ ਇਹ ਮਲੇਰਕੋਟਲੇ ਦੀ ਹੈ, ਜਿੱਥੇ ਕਿ ਗਰੀਬਾਂ ਨਾਲ ਧੱਕੇ ਹੁੰਦੇ, ਜਿਹੜੇ ਝੁੱਗੀਆਂ ਵਾਲੇ ਆ, ਇਹਨਾਂ ਦੇ ਜੋ ਵੀ ਕੱਚੇ ਪੱਕੇ ਘਰ ਆ ਢਾਹ ਦਿੱਤੇ ਜਾਂਦੇ ਆ। ਲੰਬੇ ਸਮੇਂ ਤੋਂ ਬੈਠੇ ਆ ਕਹਿੰਦੇ ਅਸੀਂ, ਪਰ ਸਾਨੂੰ ਟਾਈਮ ਨਹੀਂ ਦਿੱਤਾ ਗਿਆ। ਵੀਡੀਓ ਦੋਨੇ ਸੁਣਾਵਾਂਗੇ, ਇੱਕ ਪਾਸੇ ਪਰਵਿੰਦਰ ਝੋਟਾ ਜਿਹੜਾ ਜਿੱਥੇ ਕਿ ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਬਈ ਅਕਸਰ ਜੋ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਰਹਿੰਦੇ ਆ, ਪਰ ਲੇਕਿਨ ਕੋਈ ਨਹੀਂ ਸੁਣਦਾ। ਪ੍ਰਸ਼ਾਸਨ ਪੁਲਿਸ ਵਾਲੇ ਤਾਂ ਖੁਦ ਨਾਲ ਮਿਲੇ ਹੋਏ ਆ ਇਹਨਾਂ ਦੇ। ਤਾਂ ਹੁਣ ਸਿੱਧੀਆਂ ਲਾਈਵ ਤਸਵੀਰਾਂ, ਜਿਵੇਂ ਕਿ ਜਿੱਥੇ ਨਸ਼ੇ ਦੀਆਂ ਦੁਕਾਨਾਂ ਆਪਾਂ ਕਹੀਏ ਮੈਡੀਕਲਾਂ ਤੇ ਵਿਕਦੇ ਆ ਤੇ ਲੋਕ ਸ਼ਰੇਆਮ ਵੇਚ ਰਹੇ ਆ, ਤਾਂ ਉੱਥੇ ਜਾ ਕੇ ਲੋਕਾਂ ਦਾ ਸਿੱਧਾ ਜਿਵੇਂ ਕਿ ਧਰਨਾ ਵੀ ਲੱਗਿਆ ਹੋਇਆ ਉੱਥੇ ਤੇ ਪ੍ਰਸ਼ਾਸਨ ਨੂੰ ਸਿੱਧੀ ਅਪੀਲ ਵੀ ਕੀਤੀ ਆ, ਉੱਥੇ ਪੁਲਿਸ ਪਹੁੰਚ ਜਾਂਦੀ ਆ। ਤੇ ਵੀਡੀਓ ਦੋਨੇ ਦਿਖਾਵਾਂਗੇ ਵੀ ਪਰਵਿੰਦਰ ਝੋਟੇ ਨੇ ਉਹਨਾਂ ਬਾਰੇ ਕੀ ਕਿਹਾ। ਤੇ ਪਹਿਲਾਂ ਆਪਾਂ ਆਹ ਜਿਹੜਾ ਇੱਕ ਵੀਡੀਓ ਮਲੇਰਕੋਟਲੇ ਦੀ ਹੈ, ਪਹਿਲਾਂ ਇਹ ਸਾਂਝੀ ਕਰ ਦਈਏ, ਫਿਰ ਅਗਲੀ ਗੱਲਬਾਤ ਸਾਂਝੀ ਕਰਦੇ ਹਾਂ, ਅਗਲੀ ਵੀਡੀਓ ਫਿਰ ਕਰਦੇ ਹਾਂ ਸਾਂਝੀ।
ਆਹ ਬੱਚਿਆਂ ਦਾ ਦੇਖੋ ਕੀ ਹਾਲ ਹੈ ਸਾਡੇ। ਆਹ ਦੇਖੋ ਜਵਾਕ। ਦਵਾਈਆਂ ਲੈ ਲੈ ਕੇ ਕਾਲੇ ਪੀਲੇ ਦੀਆਂ ਦਵਾਈਆਂ ਜੀ, ਅਸੀਂ ਕਿੱਥੇ ਜਾਈਏ? ਆ ਸਾਡੇ ਐਟਰੋਸੀਨਾ ਕਰੀਆਂ ਨੇ ਸਾਡੇ। ਸਰਕਾਰੀ ਵੀ ਦੇਖਦੇ ਨਹੀਂ। ਆਹ ਦੇਖੋ ਜੀ, ਆਧਾਰ ਕਾਰਡ ਮਲੇਰਕੋਟਲੇ ਦੇ ਬਣੇ ਹੋਏ ਨੇ ਸਾਡੇ ਜੀ। ਆਹ ਦੇਖੋ।
ਆਪ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਦੇ ਨਫੇ ਨੁਕਸਾਨ ਦੀ ਨਿੱਜੀ ਜ਼ਿੰਮੇਵਾਰੀ ਆਪ ਦੀ ਹੋਵੇਗੀ।
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ
ਹਾਂਜੀ, ਇਹ ਮਲੇਰਕੋਟਲੇ ਦੀ ਵੀਡੀਓ ਸੀ ਬਈ। ਇੱਕ ਵੀਡੀਓ ਹੋਰ ਸਾਂਝੀ ਕਰਦੇ ਹਾਂ ਆਪਾਂ, ਜਿਹੜੀ ਕਿ ਪਰਵਿੰਦਰ ਝੋਟੇ ਦੀ ਆ। ਹੁਣ ਇਹ ਪੁਲਿਸ ਵਾਲੇ ਸ਼ਰੇਆਮ ਜਿਹੜਾ ਕਿ ਧੱਕਾ ਕਰ ਰਹੇ ਆ, ਜਾਂ ਤਾਂ ਇਹਨਾਂ ਨੂੰ ਕੋਈ ਸਮਾਂ ਦੇਣਾ ਸੀ ਜਾਂ ਫਿਰ ਅੱਗੇ ਬਈ ਕੋਈ ਘਰ-ਬਾਰ ਅੱਗੇ ਵੀ ਇਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਮਾੜਾ ਮੋਟਾ ਇਹਨਾਂ ਨੂੰ ਦੇਣਾ ਸੀ। ਪਰ ਲੇਕਿਨ ਜਿਵੇਂ 35-35 ਸਾਲ ਕਹਿੰਦੇ ਸਾਨੂੰ ਬੈਠਿਆਂ ਨੂੰ ਹੋ ਗਏ, ਇੱਕਦਮ ਸਾਨੂੰ ਹੁਣ ਉਠਾ ਰਹੇ ਆ, ਸਾਨੂੰ ਸਮਾਂ ਦੇਣਾ ਸੀ। ਹੁਣ ਜਿਹੜੇ ਕਿ ਪੁਲਿਸ ਵਾਲਿਆਂ ਬੰਨੀਓ ਤੇ ਜਿਹੜੇ ਉੱਥੋਂ ਦੇ ਆਪਾਂ ਕਹਿ ਦਈਏ ਵੀ ਮੁੱਖ ਲੋਕ ਆ, ਜਿਵੇਂ ਆਪਾਂ MC ਕਹਿ ਦਈਏ ਹਨਾ, ਲੀਡਰ ਲੋਕ ਆ ਜਿਹੜੇ, ਉਹਨਾਂ ਦਾ ਕਹਿਣਾ ਇਹ ਹੈਗਾ ਵੀ ਅਸੀਂ ਜੀ ਬੋਰਡ ਲਾਏ ਹੋਏ ਆ ਇੱਥੇ ਵੀ ਇਹ ਜਗ੍ਹਾ ਖਾਲੀ ਕਰ ਦਿਓ। ਪਰ ਇਹ ਗਰੀਬਾਂ ਦਾ ਹੁਣ ਇਹ ਕਹਿਣਾ ਵੀ ਕਹਿੰਦੇ ਸਾਨੂੰ ਇੱਕ ਵਾਰ ਵੀ ਭਲਕ ਨਹੀਂ ਹੈਗੀ ਸੀ ਵੀ ਚਾਣਚੱਕ ਆ ਕੇ ਸਾਨੂੰ ਕਹਿੰਦੇ ਇੱਥੋਂ ਖਾਲੀ ਕਰ ਦਿਓ, ਤਾਂ ਅਸੀਂ ਹੁਣ ਗਰੀਬ ਹੈਗੇ ਆ, ਅਸੀਂ ਕਿੱਥੇ ਲੈ ਕੇ ਜਾਈਏ ਆਪਦਾ? ਕੋਈ 10 ਦਿਨ ਦਾ, 20 ਦਿਨਾਂ ਦਾ ਸਮਾਂ ਦੇਣਾ ਸੀ। ਤੇ ਵੈਸੇ ਵੀ ਅਸੀਂ 35 ਸਾਲ ਤੋਂ ਇੱਥੇ ਬੈਠੇ ਹਾਂ, ਜਿਹਨੂੰ ਆਪਾਂ ਪੰਚਾਇਤੀ ਜਗ੍ਹਾ ਕਹਿ ਦਿੰਦੇ ਹਾਂ। ਤੇ ਪਰ ਬਈ ਅਕਸਰ ਪੁਲਿਸ ਬੰਨੀਓ, ਸਰਕਾਰਾਂ ਬੰਨੀਓ ਧੱਕੇ ਹੁੰਦੇ ਆਏ ਆ। ਤੇ ਹੁਣ ਪਰਵਿੰਦਰ ਝੋਟਾ ਅਕਸਰ ਬਈ ਖੁਲਾਸੇ ਕਰਦੇ ਆਏ ਆ ਸਰਕਾਰਾਂ ਦੇ, ਜੋ ਕਿ ਆਪਾਂ ਦੇਖਦੇ ਵੀ ਹਾਂ, ਕਿਉਂਕਿ ਜਿਹੜੇ ਪੁਲਿਸ ਅਫਸਰ ਆ, ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਗਏ ਆ ਇਸ ਵਾਰ, ਜਦੋਂ ਕਿ ਆਪਾਂ ਕਹਿ ਦਈਏ ਸਖਤਾਈ ਹੁੰਦੀ ਆ, ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਇਹਨਾਂ ਤੋਂ ਖਾਤਮਾ ਹਜੇ ਤੱਕ ਵੀ ਨਸ਼ਿਆਂ ਦਾ ਨਹੀਂ ਹੋਇਆ। ਤੇ ਹੁਣ ਜਿਹੜੀ ਮਾਨਸਾ ਦੀ ਵੀਡੀਓ, ਜਿਹੜੀ ਕਿ ਪਰਵਿੰਦਰ ਝੋਟੇ ਬੰਨੀਓ, ਆਪਾਂ ਪਹਿਲਾਂ 2 ਕੁ ਮਿੰਟ ਦੀ ਵੀਡੀਓ ਸੁਣਾ ਦਈਏ ਉਹ ਵੀ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਮਾਨਸਾ ਤੋਂ ਤੁਹਾਡੇ ਨਾਲ ਤਸਵੀਰਾਂ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਪਰਵਿੰਦਰ ਸਿੰਘ ਝੋਟਾ ਦੇ ਵੱਲੋਂ ਉਹਨਾਂ ਨੂੰ ਕੀ ਕੁਝ ਆਖਿਆ ਗਿਆ।
ਕੀ ਗੱਲ ਹੋਈ ਹੈ, ਸੜਕ ਤੇ ਬੈਠ ਗਿਆ ਵਿਚਾਲੇ ਦੁਬਾਰਾ ਅੱਜ ਫੇਰ?
ਬਾਈ ਤੈਨੂੰ ਪਤਾ ਕੁਲਦੀਪ, ਮੈਨੂੰ ਲੜਦੇ ਨੂੰ 3.75 ਸਾਲ ਹੋ ਗਏ। ਮੈਂ 15-16 ਪਰਚੇ, ਮੇਰਾ ਪਿਓ, ਸਾਡਾ ਸਾਰਾ ਟੱਬਰ ਪਰਚਾ ਝੱਲੀ ਜਾਂਦਾ, ਮੇਰੀ ਸਾਰੀ ਟੀਮ ਪਰਚਾ ਝੱਲੀ ਜਾਂਦੀ ਹੈ, ਸਾਰੇ ਪਰਚਾ ਪਾੜ ਲਏ। ਅੱਜ ਮੈਂ ਸਵੇਰੇ ਕੁਦਰਤੀ ਉਹ ਕੰਮ ਆ ਗਿਆ ਮੋਟਰਸਾਈਕਲ ਤੇ। ਮੈਨੂੰ ਪਤਾ ਸੀ ਨਸ਼ਾ ਵਿਕਦਾ, ਲੋਕ ਮੇਰੇ ਨਾਲ ਬਰਬਾਦ ਕਰਦੇ ਨੇ। ਜਦੋਂ ਮੈਂ ਆਇਆ, ਉਹ ਦੁਕਾਨ ਪਰ ਨਸ਼ਾ ਹੈ ਲਈ ਯਾਰ। ਮੈਂ ਨਸ਼ਿਆਂ ਨੂੰ ਜਾਣਦੀ ਹਾਂ, ਖਾਣ ਪੀਣ ਨੂੰ ਇਹ ਹਾਲਤ ਵਿਚਾਰਾ। ਜਦੋਂ ਮੈਂ ਗਿਆ ਪਿੱਛੇ ਖਿੱਚਿਆ, ਮੈਂ ਜਾ ਕੇ ਆ ਗਲੀ ਚ ਲੁੱਕ ਕੇ ਖੜ ਗਿਆ। ਉਹਨਾਂ ਦੇਤਾ ਮੈਂ ਉਹਦੇ ਪਿੱਛੇ ਮੋਟਰਸਾਈਕਲ ਲਾ ਲਿਆ, ਕੈਮਰੇ 'ਚ ਨਾ ਉਹ ਗਊਸ਼ਾਲਾ ਕੋਲ ਜਾ ਕੇ ਫੜ ਲੇਗਾ। ਮੈਂ ਕੀ ਖਾ ਕੇ ਆਇਆ? ਉਹਨੇ ਐ ਕੁੜਤਾ ਖੋਲਿਆ, ਉਹਦੇ ਉਰੋਂ ਲੈ ਕੇ ਸੀ ਚਿੱਪ ਲੱਗੀ ਹੋਈ, ਆਪਰੇਸ਼ਨ ਹੋਇਆ ਹੋਇਆ ਨਸ਼ਾ ਕਰਕੇ। ਕਹਿੰਦਾ ਆਹ ਚਿੱਪ ਖੋਲ, ਅੰਦਰੋਂ ਕੱਢ ਲੈ। ਕਹਿੰਦਾ ਅੰਦਰੋਂ ਖੁਲਾ ਕੇ ਤੋੜਤਾ ਬਾਈ ਝੋਟੇ, ਸ਼ਰੇਆਮ ਵਿਕਦਾ ਉਹਨਾਂ ਦੇ। ਆਹ ਰੋਕੋ ਨਾ ਮੋਟਰਸਾਈਕਲ ਨੂੰ ਯਾਰ, ਬਾਈ ਗਲੀ ਆ।
ਹਾਂਜੀ, ਇਹ ਬਈ ਪਰਵਿੰਦਰ ਝੋਟਾ ਜਿਹੜਾ ਕਿ ਮਾਨਸਾ ਦੇ ਵਿੱਚ ਅਕਸਰ ਨਸ਼ੇ ਦੇ ਮੁੱਦਿਆਂ ਤੇ ਬੋਲਦੇ ਰਹਿੰਦੇ ਆ, ਪਰ ਇਕੱਲੇ ਮਾਨਸਾ ਦੇ ਵਿੱਚ ਨਹੀਂ, ਹਰ ਸ਼ਹਿਰ ਦੇ ਵਿੱਚ ਹੀ ਜਾਂਦੇ ਆ ਜਿੱਥੇ ਵੀ ਪਤਾ ਲੱਗਦਾ। ਪਰ ਹੁਣ ਜੇ ਗੱਲ ਕਰੀਏ ਇਹ ਪੁਲਿਸ ਵਾਲਿਆਂ ਦੀ, ਗਰੀਬਾਂ ਤੇ ਜ਼ੋਰ ਚੱਲ ਜੂ, ਨਸ਼ੇ ਵਾਲਿਆਂ ਤੇ ਨਹੀਂ ਚੱਲਦਾ, ਕਿਉਂਕਿ ਨਸ਼ੇ ਦੇ ਜੇ ਕਿਸੇ ਨੂੰ ਫੜਦੇ ਆ, ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨਾਲ ਕੁਝ ਕਾਲੀਆਂ ਭੇਡਾਂ, ਕਈ ਸਾਰੇ ਪੁਲਿਸ ਅਫਸਰ ਇੱਕੋ ਜਿਹੇ ਨਹੀਂ, ਕਈ ਆਪਣੀਆਂ ਡਿਊਟੀਆਂ ਚੰਗੀ ਤਰ੍ਹਾਂ ਨਾਲ ਤਰੀਕੇ ਨਾਲ ਨਿਭਾ ਰਹੇ ਆ, ਚੰਗੀ ਤਰੀਕੇ ਨਾਲ, ਪਰ ਲੇਕਿਨ ਜਿਹੜੇ ਵਿੱਚ ਕਾਲੀਆਂ ਭੇਡਾਂ, ਹੁਣ ਜੇ ਗੱਲ ਕਰੀਏ ਥਾਰ ਵਾਲੀ ਦੀ, ਉਹ ਤੋਂ ਬਾਅਦ SSP ਜਿਹਦੇ ਤੋਂ ਕਿ 5 ਕਿਲੋ ਚਿੱਟਾ ਬਰਾਮਦ ਹੁੰਦਾ, ਬਾਅਦ ਦੇ ਵਿੱਚ ਉਹੀ SSP ਤੋਂ 80 ਕਿਲੋ ਚਿੱਟਾ ਹੋਰ ਫੜਿਆ ਜਾਂਦਾ, ਜਾਣੀ ਕਿ ਕਈ ਕਰੋੜਾਂ ਦੀ ਗਿਣਤੀ ਦੇ ਵਿੱਚ ਦੱਸਿਆ ਜਾਂਦਾ 130 ਕਰੋੜ ਦਾ ਚਿੱਟਾ ਸੀ ਉਹ 85 ਕਿਲੋ, ਕੋਈ ਮਾੜਾ ਨਹੀਂ ਮੋਟਾ ਨਹੀਂ। ਤੇ ਹੁਣ ਐਂ ਦੱਸੋ, ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ ਆ, ਤੇ ਇੱਥੇ ਤੁਹਾਡਾ ਕੀ ਕਹਿਣਾ ਬਾਈ? ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ, ਕਿਉਂਕਿ ਗਰੀਬਾਂ ਤੇ ਜ਼ੋਰ ਚੱਲ ਜਾਂਦਾ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਨਾਲ ਇਹ ਮਿਲ ਕੇ ਖੁਦ ਨਸ਼ਾ ਵਿਕਾਉਂਦੇ ਆ। ਇਹ ਸੱਚ ਆ, ਚਾਹੇ ਪੰਜਾਬ ਦੇ ਕਿਸੇ ਵੀ ਕੋਨੇ ਤੇ ਵਗ ਜਾਓ, ਪੁਲਿਸ ਨਾਲ ਮਿਲੀ ਹੁੰਦੀ ਹੈ, ਇਸ ਕਰਕੇ ਹੀ ਵੱਡੇ ਪੱਧਰ ਤੇ ਨਸ਼ਾ ਵਿਕਦਾ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਬਈ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ ਵੀ ਵੀਡੀਓ ਦੇ ਬਾਰੇ ਤੁਸੀਂ ਇਸ ਲੋਕਾਂ ਬਾਰੇ ਕੀ ਕਹਿਣਾ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।